ਬੂਟਾ ਸਿੰਘ, ਪਿੰਡ ਜਗਜੀਤਪੁਰ, ਫਗਵਾੜੇ ਤੋਂ ਜੀ।
ਫਗਵਾੜੇ ਤੋਂ। ਤੁਹਾਨੂੰ ਕੀ ਕੀ ਦਿੱਕਤਾਂ ਸੀ?
ਮੈਨੂੰ ਦਿੱਕਤ ਬਹੁਤ ਸੀ ਜੀ, ਸਰੀਰ ਵਿੱਚ ਦਰਦਾਂ ਰਹਿੰਦੀਆਂ ਸੀ, ਮੋਢੇ ਦਰਦ ਸੀ, ਗੈਸ, ਐਸਟੀਡੀ, ਪੇਟ ਭਾਰਾ ਰਹਿੰਦਾ ਸੀ, ਰਾਤ ਨੂੰ ਨੀਂਦ ਘੱਟ ਆਉਂਦੀ ਸੀ।
ਅੱਛਾ ਜੀ।
ਸਵੇਰੇ ਉੱਠਣ ਵੇਲੇ ਦਿੱਕਤ ਆਉਂਦੀ ਸੀ ਜੀ।
ਰਾ- ਨੀਂਦ ਘੱਟ ਪੈਣੀ ਰਾਤ ਨੂੰ ਤੇ ਸਰੀਰ ਜਿਹੜਾ ਸੀ ਦੁਖਦਾ ਸੀ ਸਵੇਰੇ ਉੱਠਦੇ ਸੀ?
ਹਾਂਜੀ।
ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸੀ ਤੁਹਾਨੂੰ?
ਇਹ ਚਾਰ ਪੰਜ ਸਾਲਾਂ ਤੋਂ ਪ੍ਰੋਬਲਮ ਸੀ ਜੀ।
ਚਾਰ ਪੰਜ ਸਾਲਾਂ ਤੋਂ ਪ੍ਰੋਬਲਮ ਸੀਆਂ ਤੇ ਤੇਜ਼ਾਬ ਬਣਦਾ ਸੀ?
ਹਾਂਜੀ।
ਤੇਜ਼ਾਬ ਦੇ ਕੈਪਸੂਲ ਖਾਂਦੇ ਸੀ?
ਦੋ ਕੈਪਸੂਲ ਖਾਂਦਾ ਸੀ ਜੀ।
ਅੱਛਾ, ਦੋ ਕੈਪਸੂਲ ਡੇਲੀ ਖਾਂਦੇ ਸੀ?
ਹਾਂਜੀ, ਇੱਕ ਸਵੇਰੇ, ਇੱਕ ਸ਼ਾਮ ਨੂੰ ਜੀ।
ਲਗਭਗ ਤੁਸੀਂ ਚਾਰ ਪੰਜ ਸਾਲ ਕੈਪਸੂਲ ਖਾਦੇ ਆ?
ਹਾਂਜੀ।
ਹੋਰ ਕਿਹੜੀ ਮੈਡੀਸਨ ਖਾਂਦੇ ਸੀ ਨਾਲ?
ਹੋਰ ਕੋਈ ਨਹੀਂ, ਪੇਨ ਕਿਲਰ ਖਾ ਲਈ ਜਦੋਂ ਸਰੀਰ ਦਰਦ ਕਰਦਾ ਸੀ।
ਦਰਦ ਕਰਦੇ ਪੇਨ ਕਿਲਰ ਲੈ ਜਾਂਦੇ ਸੀ?
ਹਾਂਜੀ।
ਤੇ ਕਿੰਨੀ ਕੁ ਮੈਡੀਸਨ ਯੂਜ਼ ਕਰ ਚੁੱਕੇ ਹੋ ਤੁਸੀਂ?
ਕਾਫੀ ਮੈਡੀਕਲ ਯੂਜ਼ ਕੀਤੀ ਹੈ ਜੀ।
ਓਕੇ।
ਕੋਈ ਆਰਾਮ ਨਹੀਂ ਆਇਆ ਪਰ।
ਆਪਾਂ ਤੁਹਾਨੂੰ ਬੋਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ, ਅੱਜ ਤੁਹਾਨੂੰ ਪੰਜਾਹ ਦਿਨ ਪੂਰੇ ਹੋ ਚੁੱਕੇ ਹੈਗੇ ਆ ਉਹ ਵਰਤੇ ਆ। ਹੁਣ ਤੁਸੀਂ ਕੀ ਕਹਿਣਾ ਚਾਹੁੰਦੇ, ਤੁਹਾਨੂੰ ਕਿਵੇਂ ਲੱਗਦਾ ਆ?
ਮੈਂ ਬੋਡੀ ਸਰਵ ਦੇ ਪੰਜਾਹ ਦਿਨ ਦਾ ਜੂਸ ਵਰਤਿਆ, ਮੈਨੂੰ ਬਹੁਤ ਵਧੀਆ ਲੱਗਿਆ। ਮੇਰੇ ਸਰੀਰ ਵਿੱਚ ਕੋਈ ਦਰਦ ਨਹੀਂ, ਕੋਈ ਗੈਸ ਐਸਟੀਡੀ ਨਹੀਂ, ਕੋਈ ਜਲਨ ਨਹੀਂ, ਪੇਟ ਹਲਕਾ ਰਹਿੰਦਾ, ਸਰੀਰ ਬਿਲਕੁਲ ਤੰਦਰੁਸਤ ਆ, ਕੰਮ ਕਰਨ ਨੂੰ ਦਿਲ ਕਰਦਾ, ਸਵੇਰੇ ਉੱਠਣ ਵੇਲੇ ਕੋਈ ਦਿੱਕਤ ਨਹੀਂ ਆਉਂਦੀ, ਦਿਲ ਖੁਸ਼ ਰਹਿੰਦਾ, ਵਧੀਆ ਰਹਿੰਦਾ ਜੀ।
ਜਿੱਦਾਂ ਤੁਸੀਂ ਕਹਿੰਦੇ ਸੀ ਵੀ ਜਿਹੜੀ ਡੇਲੀ ਕੈਪਸੂਲ ਖਾਂਦੇ ਸੀ, ਤੇ ਉਹ ਕੈਪਸੂਲ ਤੁਸੀਂ ਹੁਣ ਖਾਂਦੇ ਹੋ?
ਬਿਲਕੁਲ ਨਹੀਂ ਖਾਂਦਾ ਜੀ।
ਉਹ ਤੁਸੀਂ ਕਿੰਨੇ ਚਿਰਾਂ ਬਾਅਦ ਛੱਡਿਆ ਸੀ?
ਉਹ ਤਾਂ ਮੈਂ ਜੀ ਦੋ ਤਿੰਨ ਦਿਨਾਂ ਬਾਅਦ ਹੀ ਛੱਡਤਾ ਸੀਗਾ ਜੀ।
ਜਾਣੀ ਦੋ ਤਿੰਨ ਦਿਨਾਂ ਬਾਅਦ ਤੁਸੀਂ ਕੈਪਸੂਲ ਜਿਹੜਾ ਸੀ ਬੰਦ ਕਰਤਾ ਸੀ?
ਹਾਂਜੀ।
ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਦਿੱਕਤ ਆਈ ਜੀ।
ਹੁਣ ਤੁਹਾਨੂੰ ਪੰਜਾਹ ਦਿਨ ਪੂਰੇ ਹੋ ਚੁੱਕੇ ਆ।
ਹਾਂਜੀ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆ ਕਿ ਬੋਡੀ ਸਰਵਿਸ ਹਰ ਇੱਕ ਪ੍ਰਾਣੀ ਨੂੰ ਵਰਤਣਾ ਚਾਹੀਦਾ। ਇਹ ਇੱਕ ਜੂਸ ਬਹੁਤ ਵਧੀਆ ਆ। ਜਿਵੇਂ ਮੈਂ ਤੰਦਰੁਸਤ ਪਾਈ ਆ, ਤੁਸੀਂ ਵੀ ਤੰਦਰੁਸਤੀ ਪਾ ਸਕਦੇ।
ਹੂੰ।
ਇੱਕ ਵਾਰੀ ਬੋਡੀ ਸਰਵਿਸ ਪੀ ਕੇ ਦੇਖੋ।
ਜਿਹੜੇ ਸੋਸ਼ਲ ਮੀਡੀਆ ਤੁਹਾਡੀ ਜਿਹੜੀ ਵੀਡੀਓ ਲੱਖਾਂ ਹੀ ਲੋਕ ਦੇਖਣਗੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਵੀ ਸਰਵਿਸ ਪੈਕ ਨੂੰ ਯੂਜ਼ ਕਰ ਲੈਣਾ ਚਾਹੀਦਾ ਜੀ?
ਬਿਲਕੁਲ ਜੀ, ਮੈਂ ਤਾਂ ਇਹੀ ਕਹਿੰਦਾ ਵੀ ਜਿਵੇਂ ਮੈਂ ਬੋਡੀ ਸਰਵਿਸ ਪੀ ਕੇ ਆਪਣੇ ਸਰੀਰ ਦੀ ਤੰਦਰੁਸਤੀ ਲਈ ਆ, ਤੁਸੀਂ ਵੀ ਲੈ ਸਕਦੇ ਹੋ। ਇੱਕ ਵਾਰੀ ਬੋਡੀ ਸਰਵਿਸ ਨੂੰ ਜ਼ਰੂਰ ਪੀ ਲੈਣਾ ਚਾਹੀਦਾ ਜੀ।
Thank you.